ਮੰਮਾ ਕਦੋਂ ਪਹੁੰਚੋਗੇ? ਅੱਜ ਤਾਂ ਮਾਮਾ ਵੀ ਨਹੀਂ ਲੈਣਾ, ਮੈਨੂੰ ਤਾਂ ਗਰਮੀ ਲੱਗੀ ਜਾਂਦੀ ਆ।
ਮੇਰੀ ਗੱਲ ਸੁਣ ਪੁੱਤ, ਮੈਂ ਕੀਤਾ ਤਾਂ ਸੀ ਤੇਰੇ ਮਾਮੂ ਨੂੰ ਫੋਨ ਵੀ ਆ ਕੇ ਲੈ ਜਾ, ਪਤਾ ਨਹੀਂ ਕੀ ਗੱਲ ਆ, ਤੇਰੇ ਮਾਮੂ ਲੈਣ ਹੀ ਨਹੀਂ ਆਏ ਹੈਗੇ। ਆਪਾਂ ਬੈਠੇ ਉੱਥੇ ਟੀਕੀ ਵੀ ਗਏ। ਨਾਲੇ ਕੋਈ ਨਹੀਂ ਪੁੱਤ, ਮੇਰੀ ਗੱਲ ਸੁਣ, ਤੂੰ ਕਹਿੰਦਾ ਨਾ ਗਰਮੀ ਆਈ ਜਾਂਦੀ ਆ, ਦੇਖ ਰੱਬ ਵੀ ਕਿੰਨਾ ਸ਼ਾਂਤ ਹੋ ਗਿਆ ਤੇਰੇ ਲਈ ਤੇ ਰੱਬ ਨੇ ਠੰਡੀ ਠੰਡੀ ਹਵਾ ਚਲਾਤੀ, ਹੁਣ ਕਾਹਦੀ ਗਰਮੀ ਆ? ਠੰਡੀ ਹਵਾ
ਮੰਮਾ ਹੁਣੇ ਤੇ ਲਈ ਆ ਗਈ।
ਚੱਲ ਹੁਣੀ ਤਾਂ ਚਲਾਈ ਆ ਪੁੱਤ, ਧੁੱਪ ਤਾਂ ਹੈ ਨਹੀਂ, ਆਪਾਂ ਤਾਂ ਬਸ ਉਹ ਆ ਗਿਆ ਘਰ, ਹੁਣ ਪਹੁੰਚ ਜਾਂਗੇ ਘਰੇ। ਤੇ ਜਾ ਕੇ ਨਾ ਤੇਰੇ ਮਾਮੇ ਕੇ ਘਰੇ ਏਸੀ ਲੱਗਿਆ, ਏਸੀ ਦੀ ਠੰਡੀ ਠੰਡੀ ਹਵਾ ਲਈ, ਨਾਲੇ ਆਪਾਂ ਪੂਰਾ ਹਫ਼ਤਾ ਰਹਿ ਕੇ ਜਾਵਾਂਗੇ। ਤੇਰੀ ਨਾਨੀ ਨੂੰ ਕਹਿ ਦੀ ਘਰੇ ਜਾਣ ਸਾਰ, ਜਦੋਂ ਕਹੂਗੀ ਨਾ ਵੀ ਆ ਗਏ ਪੁੱਤ, ਕਹਿ ਹਾਂ ਨਾਨੀ ਜੀ, ਹੁਣ ਤਾਂ ਮੈਂ ਪੂਰਾ ਹਫ਼ਤਾ ਰਹਿ ਕੇ ਜਾਊਂਗਾ ਜਾਂ ਦਸ ਦਿਨ ਇੱਥੇ, ਉਦੋਂ ਪਹਿਲਾਂ ਨਹੀਂ ਜਾਂਦਾ ਇੱਥੋਂ।
ਓਕੇ।
ਖੁਸ਼ ਹੋ ਜਾਣਗੇ ਪੂਰੇ ਮੇਰੇ ਪੁੱਤ ਨੂੰ ਦੇਖ ਕੇ। ਆ ਜਾ ਆ ਜਾ, ਲੈ ਆ ਗਿਆ ਤੇਰੇ ਮਾਮੇ ਦਾ ਘਰ।
ਮੰਮੀ, ਕੋਈ ਦਿੰਦਾ ਹੀ ਨਹੀਂ।
ਪੁੱਤ ਇੰਨੀ ਗਰਮੀ ਸੀ, ਨਾਲੇ ਇੰਨੀ ਹਨੇਰੀ ਚੱਲਦੀ ਚ ਕਿਹਨੇ ਬੈਠਣਾ, ਸਾਰੇ ਅੰਦਰ ਬੈਠੇ ਹੋਣੇ। ਆ ਜਾ ਦੇਖਦੇ ਆ, ਜਾਂ ਚੁੱਲ੍ਹੇ ਮੂਹਰੇ ਹੋਊ ਤੇਰੀ ਨਾਨੀ ਦਾ।
ਤਾਂ ਭਾਂਡੇ ਜੇ ਚੱਕ ਹੀ ਦੇਵਾਂ, ਨੇਰੀ ਜੀ ਆਈ ਜਾਂਦੀ। ਉਹ ਮੈਂ ਮਰ ਜਾ, ਇਹ ਕਿੱਧਰੋਂ ਆ ਗਈ? ਇਹ ਤਾਂ ਨਾ ਖਾਸਾ ਵੱਡਾ ਬੈਗ ਲੈ ਕੇ ਆਈ ਐ, ਛੁੱਟੀਆਂ ਕੱਟਣ ਆ ਗਈ। ਇਹ ਤਾਂ ਹਜੇ ਪੰਜ ਸੱਤ ਛੁੱਟੀਆਂ ਟੱਪ ਤਾਂ ਜਾਂਦੀਆਂ, ਇਹ ਤਾਂ ਮੈਨੂੰ ਲੱਗਦਾ ਮਹੀਨਾ ਲਾ ਕੇ ਜਾਊਗੀ। ਮੇਰੀ ਜਾਨ ਨੂੰ ਸਿਆਪਾ ਬੀਜੂਗੀ, ਨਾ ਕਿਸੇ ਪਾਸੇ ਜੋਗਰੀ ਮੈਂ ਹਿੱਲਣ ਜੋਗਰੀ। ਮੈਂ ਤਾਂ ਤੀਰਥ ਯਾਤਰਾ ਤੇ ਜਾਣ ਦੀ ਸਲਾਹ ਕਰਦੀ ਸੀ, ਇਹ ਕਿੱਥੋਂ ਮੈਨੂੰ ਹਿੱਲਣ ਦੇਊਗੀ ਹੁਣ। ਚੱਲ ਵਿਹੜੇ 'ਚ ਹੀ ਕੇਰਾਂ ਮੰਜਾ ਡਾਹੁੰਦੀ ਐ ਵੀ ਆ ਜਾਓ ਇੱਥੇ ਹੀ ਬਹਿ ਜਾਓ। ਓਹੋ ਲੈ ਮੰਜਾ ਜਿਹਾ ਡਾਵਾਂ।
ਸਤਿ ਸ਼੍ਰੀ ਅਕਾਲ ਮਾਂ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਨਾਨੀ।
ਸਤਿ ਸ਼੍ਰੀ ਅਕਾਲ ਪੁੱਤ, ਇੱਥੇ ਹੀ ਬਹਿ ਜਾ ਪੁੱਤ, ਲਾਈਟ ਹੈ ਨਹੀਂ ਅੰਦਰ।
ਹੋਰ? ਅੱਛਾ ਲਾਈਟ ਜਾਣਗੇ, ਚਲੋ ਕੋਈ ਨਹੀਂ, ਫਿਰ ਇੱਥੇ ਬਹਿ ਜਾਂਦੇ ਹਾਂ।
ਹਾਂ, ਹੋਰ ਬਹਿ ਜਾ।
ਬਹਿ ਜਾ ਪੁੱਤ।
ਹਾਏ ਹਾਏ,
ਹੋਰ ਮਾਂ ਠੀਕ ਰਹਿੰਦੇ ਹੋ ਤੁਸੀਂ? ਵਧੀਆ।
ਹਾਂ ਮੈਂ ਤਾਂ ਠੀਕ ਐ।
ਅੱਛਾ
ਕੁੜੇ ਤੇਰੀ ਸੱਸ ਤਾਂ ਬਿਮਾਰ ਰਹਿੰਦੀ ਐ, ਤੇ ਆਹ ਛੁੱਟੀਆਂ ਫਿਰ ਘਰੇ ਕਿਹਨੂੰ ਛੱਡ ਕੇ ਆਏ ਹੋ?
ਅੱਛਾ, ਉਹ ਨਾ ਫਿਕਰ ਕਰੋ ਮੰਮੀ, ਉਹ ਨਾ ਮੇਰੀ ਨਣਦ ਆਈ ਹੋਈ ਆ ਤੇ ਮੇਰੀ ਨਣਦ ਕਹਿੰਦੀ ਭਾਬੀ ਵੀ ਜਵਾਕ ਨੂੰ ਚਾਰ ਦਿਨ ਇਹਦੇ ਨਾਨਕੇ ਲੈ ਜਾ, ਆਪਦੇ ਨਾਨਕਿਆਂ ਨੂੰ ਮਿਲ ਆਊਗਾ, ਨਾਲੇ ਮੈਂ ਕਿਹਾ ਕਹਿੰਦੀ ਨਾਲੇ ਤੇਰਾ ਪਾਸਾ ਥੱਲੇ ਜਾਊਗਾ, ਮੈਂ ਆਪਦੇ ਪੇਕੇ ਆਈ ਆ, ਤੂੰ ਗਾਹਾਂ ਆਪਦੇ ਪੇਕੇ ਜਾਇਆ। ਮੇਰੇ ਤਾਂ ਸਹੁਰਿਆਂ ਦਾ ਸੁਭਾਅ ਤੈਨੂੰ ਪਤਾ ਬਲਾ ਹੀ ਵਧੀਆ ਹੈਗਾ, ਬਾਕੀ ਮੇਰੀ ਨਣਦ ਵੀ ਸੋਚਦੀ ਹੈ ਸਾਰਾ ਕੁਛ ਮੇਰੇ ਬਾਰੇ, ਮੈਂ ਤਾਂ ਤਾਂ ਹੀ ਆ ਗਈ।
ਅੱਛਾ ਅੱਛਾ, ਆ ਨਾ ਸੱਟਾਂ ਫੇਟਾਂ ਜੀਆਂ ਵਾਹ ਵਾਹ ਖਾਈ ਬੈਠਾ, ਸ਼ਰਾਰਤੀ ਵਾਲਾ ਇਹ।
ਹਾਂ ਸੱਟ ਤੇ ਨਿਆਣੇ ਹੈਗੇ। ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ।
ਹੋਰ ਕਿਵੇਂ ਠੀਕ ਆ?
ਹਾਂ, ਮੈਂ ਤਾਂ ਠੀਕ ਆ, ਵਧੀਆ।
ਸਤਿ ਸ਼੍ਰੀ ਅਕਾਲ।
ਤੇ ਇੰਨੀ ਗਰਮੀ ਆ, ਇੰਨੀ ਗਰਮੀ 'ਚ ਜਵਾਕ ਨੂੰ ਲੈ ਕੇ ਘੜੀਸ ਕੇ ਲਿਆਈ ਆ ਕਿ ਕੁੜੇ, ਤੇ ਚਾਰ ਦਿਨ ਘਰੇ ਨਹੀਂ ਰਹੇ ਨਾ, ਇੰਨੀ ਗਰਮੀ 'ਚ ਬਿਮਾਰ ਹੋ ਜਾਊਗਾ ਜਵਾਕ।
ਓਹੋ ਭਾਬੀ, ਆ ਬਿਮਾਰ ਬਮੂਰ ਤਾਂ ਜਵਾਕਾਂ ਨੇ ਊਂ ਕਿਹੜਾ ਇਹ ਟਿਕਦੇ ਆ, ਧੁੱਪੇ ਭੱਜੀ ਫਿਰਦੇ ਰਹਿੰਦੇ ਆ। ਤੇ ਮੈਂ ਕਿਹਾ ਚੱਲ ਉੱਥੇ ਤਾਂ ਐਡਾ ਵਿਹੜਾ ਗਾ, ਜਵਾਕ ਖੇਡ ਲੂਗਾ, ਅਸੀਂ ਤਾਂ ਛੁੱਟੀਆਂ ਕੱਟਣ ਆਏ ਆ, ਕਿੰਨੇ ਦਿਨ ਰਹਿ ਕੇ ਜਾਵਾਂਗੇ ਪੁੱਤ ਦੱਸ ਮਾਮੀ ਨੂੰ?
ਮੰਮਾ ਮਹੀਨਾ ਜਾਂ ਦਸ ਦਿਨ।
ਹਾਂ ਮਹੀਨਾ ਦਸ ਦਿਨ ਤਾਂ ਰਹਿ ਕੇ ਜਾਵਣ ਤਾਂ ਬਲਾਈ ਚਾਅ ਸੀਗਾ।
ਹਨਾ ਪੁੱਤ?
ਚੱਲ ਕੋਈ ਨਾ, ਮੌਸਮ ਤਾਂ ਦੇਖ ਲੈਣਾ ਸੀਗਾ, ਮੌਸਮ ਇੰਨਾ ਖਰਾਬ ਆ, ਤੁਸੀਂ ਡੂੰਡਾ ਚੱਕ ਲਿਆ।
ਆਪਣੇ ਤਾਂ ਨਾ ਪੁੱਤ ਲਾਈਟ ਹੀ ਬਾਹਲੀ ਜਾਂਦੀ ਐ, ਫਿਰ ਤੈਨੂੰ ਪਤਾ ਇਨਵਰਟਰ ਹੈ ਨਹੀਂ, ਬਾਹਰ ਮੱਛਰ ਚ ਪੈਂਦੇ ਆ, ਬੁਰਾ ਹਾਲ ਹੋ ਜਾਊਗਾ। ਤੇਰੇ ਮੁੰਡੇ ਨੂੰ ਤਾਂ ਸੁਭਾਅ ਹੀ ਨਹੀਂ ਪਿਆ ਭਾਈ ਬਾਹਰ ਪੈਣ ਦਾ।
ਚਲੋ ਕੋਈ ਨੀ ਮਾਂ, ਮੇਰੀ ਗੱਲ ਸੁਣੋ ਪੁੱਤ, ਅੰਦਰ ਨਾ ਏਸੀ ਨਾਲ ਕਮਰਾ ਤਾਂ ਠੰਡਾ ਹੋਇਆ ਪਿਆ ਹੂ, ਇੱਥੇ ਮਿੱਟੀ ਜੀ ਤੇਰੇ ਅੱਖਾਂ ਉੱਖਾਂ 'ਚ ਪੈਂਦੀ ਹੈ, ਜਾਂ ਅੰਦਰ ਜਾ ਕੇ ਬਹਿ ਜਾ, ਜਾਂ ਭੱਜ ਜਾ ਉਧਰ ਨੂੰ। ਹੋਰ ਹੋਰ ਸੁਣਾਓ ਮਾਂ, ਵਧੀਆ ਸਾਰੇ? ਵੀਰਾ ਕਿਵੇਂ ਆ, ਭਾਬੀ ਠੀਕ ਆ?
ਠੀਕ ਆ, ਬਥੇਰਾ ਚੰਗਾ ਭਲਾ ਗਾ, ਵਧੀਆ ਰੱਖੇ ਰੱਬ, ਸੁੱਖ ਰੱਖੇ ਵਧੀਆ। ਤੂੰ ਦੱਸ, ਤੇਰੇ ਸੱਸ ਸਹੁਰੇ ਠੀਕ ਨੇ ਵਧੀਆ?
ਹਾਂ ਭਾਬੀ। ਹਾਂ ਹਾਂ ਭਾਬੀ, ਸਾਰੇ ਵਧੀਆ। ਮੈਂ ਤਾਂ ਆਪ ਕਹਿੰਦੀ ਹਾਂ ਮੇਰਾ ਭਰਾ ਜੁਗ ਜੁਗ ਜੀਵੇ। ਹੋਰ ਭਰਾਵਾਂ ਨਾਲ ਹੀ ਪੇਕੇ ਆ ਜਾਂ ਮਾਵਾਂ ਨਾਲ।
ਹਾਂ, ਉਹ ਤਾਂ ਹੈਗਾ, ਤੁਹਾਨੂੰ ਪਤਾ ਹੀ ਹੈਗਾ। ਤੇ ਮੇਰੀ ਗੱਲ ਸੁਣ, ਤੇਰੀ ਸੱਸ ਨੇ ਕਹਿ ਤਾ ਸੀ ਆਉਣ ਨੂੰ?
ਹਾਂ ਭਾਬੀ, ਮੈਂ ਮਾਂ ਨੂੰ ਦੱਸ ਕੇ ਹਟੀ ਆਂ, ਮੇਰੇ ਨਾ ਨਣਦ ਆਈ ਹੋਈ ਆ ਤੇ ਉਹ ਘਰ ਸਾਂਭ ਲੂਗੀ। ਉਹ ਕਹਿੰਦੀ ਭਾਬੀ ਤੂੰ ਲਾਇਆ ਦਸ ਦਿਨ। ਮੈਂ ਚੱਲ ਦਸ ਦਿਨ ਲਾਇਆ ਆਉਣਾ, ਜਵਾਕ ਤਾਂ ਮਹੀਨਾ ਮਹੀਨਾ ਮਾਂ ਉਹੀ ਕਰੀ ਜਾਂਦਾ, ਮੈਂ ਤਾਂ ਦਸ ਦਿਨਾਂ 'ਚ ਹੀ ਮੁੜ ਜੂੰਗੀ।
ਜਾ ਭਾਈ ਕਿਰਨਾ, ਤੂੰ ਚਾਹ ਪਾਣੀ ਬਣਾ ਲਾ, ਹੁਣ ਕੁੜੀ ਨੂੰ ਗੱਲਾਂ ਨਾਲ ਹੀ ਸਾਰੇਂਗੀ।
ਉਹੀ ਤਾਂ।
ਹਾਂ, ਕੋਈ ਨਾ, ਬਣਾਉਣੀ ਆ।
ਭਾਬੀ ਪਹਿਲਾਂ ਘੁੱਟ ਕੁ ਪਾਣੀ ਲਿਆ ਦੀ, ਬਾਹਲੀ ਤੇ ਲੱਗੀ ਪਈ ਹੈ।
ਹਾਂ ਹਾਂ, ਪਾਣੀ ਵੀ ਲਿਆਉਣੀ ਆ।
ਹੋਰ ਹੋਰ ਮਾਂ, ਭਾਬੀ ਵਧੀਆ ਰਹਿੰਦੀ ਆ ਤੇਰੇ ਨਾਲ?
ਭਾਬੀ ਤਾਂ ਵਧੀਆ ਰਹਿੰਦੀ ਐ, ਪਰ ਉਹ ਬਿਮਾਰ ਜੀ ਰਹਿੰਦੀ ਐ।
ਅੱਛਾ, ਤੇ ਵੀਰਾ ਕਿੱਥੇ? ਵੀਰਾ ਨੀ ਦੀਂਦਾ ਘਰ ਵਿੱਚ ਨਾ ਪਾਪਾ ਕਿੱਥੇ? ਨਾਲੇ ਉਹ ਵੀ ਨੀ ਦੀਂਦਾ ਹੈਗਾ।
ਪਾਪਾ ਤਾਂ ਤੇਰਾ ਵੇਖ ਹੁਣ ਧਾਰਾਂ ਧੂਰਾਂ ਦਾ ਟਾਈਮ ਹੋ ਗਿਆ, ਪਸ਼ੂਆਂ ਕੰਨੀ ਫਿਰਦਾ ਉਧਰ ਨੌਰੇ 'ਚ।
ਅੱਛਾ, ਪਸ਼ੂਆਂ ਵੱਲ ਆ, ਚੱਲ ਕੋਈ ਨੀ, ਫਿਰ ਤਾਂ ਘਰ ਹੀ ਹੈਗਾ।
ਹਾਂ ਹਾਂ।
ਤੇ ਵੀਰਾ ਕਦੋਂ ਕੁ ਆਊਗਾ?
ਮੈਨੂੰ ਐਂ ਗੱਲ ਦੱਸ ਮੀਤ, ਵੀਰਾ ਤਾਂ ਚੱਲ ਤੇਰਾ ਆ ਜਾਊਗਾ, ਉਹ ਤੇ ਮੈਂ ਤੈਥੋਂ ਐਂ ਪੁੱਛਦੀ ਐ ਕੁੜੇ, ਪ੍ਰਾਹੁਣੇ ਦਾ ਆਉਣ ਦਾ ਤੇਰੇ ਨਾਲ ਹੱਕ ਸੀ, ਤੈਨੂੰ ਬੱਸ ਤੇ ਐਂ ਹੀ ਚੜਾ ਦਿੰਦਾ?
ਹਾਂ ਚੱਲ ਕੋਈ ਨੀ ਮਾਂ, ਉਹਨਾਂ ਨੇ ਵੀ ਡਿਊਟੀ ਜਾਣਾ ਸੀਗਾ ਤੇ ਫਿਰ ਤਾਂ ਕਰਕੇ ਉਹ ਕਹਿੰਦੇ ਵੀ ਦੇਖ ਛੁੱਟੀਆਂ 'ਚ ਹੁਣ ਤੂੰ ਤਾਂ ਇੰਨੇ ਦਿਨ ਰਹਿ ਕੇ ਹੀ ਆਉਣਾਗਾ, ਵੀ ਤੂੰ ਬੱਸ ਹੀ ਚੜ ਜਾ, ਨਾਲੇ ਕਿੰਨੀ ਕੁ ਦੂਰ ਆ ਬਠਿੰਡੇ ਤੋਂ ਪੁੱਛੋ, ਬਸ ਮੈਂ ਹੀ ਚੜ ਕੇ ਆ ਗਈ, ਇੱਕ ਤਾਂ ਬੱਸ ਦੀ ਬਾਟ ਆ।
ਬਾਟ ਤਾਂ ਭਾਵੇਂ ਦੀ ਇੱਕ ਬੱਸ ਦੀ ਹੋਵੇ ਭਾਈ, ਐਂ ਭੈੜਾ ਲੱਗਦਾ ਹੁੰਦਾ, ਆਈ ਵਾਰ ਕੱਲੀ ਆ ਜਾਨੀ ਐ।
ਚੱਲ ਕੋਈ ਨੀ ਮਾਂ।
ਅਗਲਾ ਨਾ ਸੋਚਣ ਵਾਲਾ ਅਗਲਾ ਐਂ ਕਹਿ ਦੂਗਾ ਵੀ ਮਤੇਰ ਮਾਂ ਐ, ਵੀ ਇਹਦੀ ਆਪਦੇ ਜਮਾਈ ਨਾਲ ਨਹੀਂ ਬਣਦੀ, ਗਾਂਹ ਮੇਰੀ ਹਾਨੀ ਐ।
ਕੋਈ ਨੀ ਕੋਈ ਨੀ, ਤੁਸੀਂ ਕਿਉਂ ਫਿਕਰ ਕਰਦੇ ਹੋ? ਮੈਂ ਜਿੱਦੇ ਮੈਨੂੰ ਲੈ ਮੈਂ ਜਾਣਾ ਨਾ ਉਹਦੇ ਸਹੁਰੇ, ਉਹ ਮੈਨੂੰ ਲੈਣ ਆ ਜਾਣਗੇ, ਮੈਂ ਇਕੱਲੀ ਨੀ ਜਾਂਦੀ ਬਸ।
ਉਹ ਤਾਂ ਚੱਲ ਗੱਲ ਠੀਕ ਆ ਤੇਰੀ, ਪਰ ਅਗਲਾ ਕਹਿਣ ਵਾਲਾ ਤਾਂ ਅਗਲਾ ਕਹਿ ਹੀ ਦਿੰਦਾ ਹੁੰਦਾ ਵੀ ਖਣੀ ਆਪਦੀ ਨੀ ਧੀ ਤਾਂ ਨੀ ਮੋਹ ਕਰਦੀ। ਮੋਹ ਤਾਂ ਭਾਈ ਵੇਖ ਬਥੇਰਾ ਹੁੰਦਾ।
ਚੱਲ ਕੋਈ ਨੀ ਮਾਂ, ਲੋਕਾਂ ਦਾ ਕਿਹੜਾ ਮੂੰਹ ਫੜ ਲੈਣਾ, ਲੋਕ ਤਾਂ ਗੱਲਾਂ ਕਰਦੇ ਹੀ ਹੁੰਦੇ ਆ। ਤੂੰ ਕਿਉਂ ਫਿਕਰ ਕਰੀ ਜਾਂਦੀ ਆ? ਤੂੰ ਤਾਂ ਪਹਿਲੇ ਹੀ ਬਿਮਾਰ ਰਹਿੰਦੀ ਹੈਗੀ। ਤੇ ਚੱਲ ਮਾਂ, ਫਿਰ ਮੈਂ ਵੀ ਆਹ ਲੈ ਜਾ ਅੰਦਰ ਸਮਾਨ, ਫਿਰ ਅੰਦਰ ਬਹਿ ਜਾ।
ਅੰਦਰ ਬੈਠ ਕੇ ਕਰੇਂਗੀ ਕੀ ਪੁੱਤ, ਅੰਦਰ ਲਾਈਟ ਨਹੀਂ ਵਾਸਤਾ ਨੇ।
ਤੇਰਾ ਸਮਾਨ ਤਾਂ ਰੱਖਿਆ ਮੈਂ, ਚੱਲ।
ਚੱਲ ਕੋਈ ਨਾ, ਸਮਾਨ ਤਾਂ ਰੱਖਿਆ ਤੂੰ।
ਹਾਂ, ਇੱਥੇ ਆ ਜਾਨੀ ਆ ਮੈਂ, ਸਮਾਨ ਜੇ ਰੱਖਿਆ ਮਾਂ।
ਚੰਗਾ, ਨਾਲੇ ਮੂੰਹ ਮੂੰਹ ਧੋਇਆ, ਰੇਤਾ ਪੈ ਗਿਆ ਮੂੰਹ ਤੇ।
ਤੇ ਮਾਂ ਮਾੜਾ ਜਿਹਾ ਨਾ ਵੀਰੇ ਨੂੰ ਫੋਨ ਕਰਕੇ ਕਹਿ ਦੇ ਤੇਰੀ ਭੈਣ ਆਈ ਬੈਠੀ ਹੈ, ਕਹਿ ਹੋਰ ਆਜੂ ਮਿਲ ਜੂਗਾ ਮੈਨੂੰ।
ਚੰਗਾ।
ਭਰਾ ਬਿਨਾਂ ਤਾਂ ਐਂ ਗੱਲ ਕਹਿੰਦੀ ਜਿਵੇਂ ਬਾਹਲੀਆਂ ਬਾਹਾਂ ਆਕੜੀਆਂ, ਦੱਸਣ ਵੇਲੇ ਦੱਸ ਕੇ ਨਹੀਂ ਆਉਂਦੀਆਂ, ਚੁੱਪ ਕਰਕੇ ਮੂੰਹ ਚਾ ਚੱਕ ਕੇ ਆ ਜਾਂਦੀਆਂ। ਗਾਂਹ ਤੈਨੂੰ ਪਤਾ ਹੀ ਹੈ ਵੀ ਤੇਰੀ ਭਰਜਾਈ ਨੂੰ ਕਿੰਨਾ ਔਖਾ ਹੋ ਜਾਊਗਾ, ਉਹ ਤਾਂ ਵਿਚਾਰੀ ਅੱਗੇ ਦਵਾਈਆਂ ਲੈ ਲੈ ਟਾਈਮ ਪਾਸ ਕਰਦੀ ਹੈ, ਆਪ ਦਾ ਤਾਂ ਕੰਮ ਦਾ ਡੱਕਾ ਤੋੜਨਾ ਨਹੀਂ, ਵਿਹਲੀ ਏਸੀ ਵਾਲੇ 'ਚ ਵੜੀ ਰਹੂਗੀ। ਸਿਆਪਾ ਹੀ ਹੈ, ਕੁੜੀਆਂ ਵੀ ਹੋਣ ਤਾਂ ਚੱਜ ਦੀਆਂ ਹੀ ਹੋਣ ਕਾਹਨੂੰ। ਓਹੋ, ਚੱਲ ਵੇਖਦੀ ਆਂ।
ਯਾਰ ਤਾਂ ਕਦੇ ਲੈਤੇ ਨਹੀਂ ਏਸੀ ਦਾ।
ਹਾਂ ਪੁੱਤ, ਤਾਂ ਹੀ ਤਾਂ ਛੁੱਟੀਆਂ 'ਚ ਮੈਂ ਤੈਨੂੰ ਇੱਥੇ ਲੈ ਕੇ ਆਈ ਆ ਵੀ ਮੇਰਾ ਪੁੱਤ ਨਾ ਏਸੀ ਦੀ ਠੰਡੀ ਠੰਡੀ ਹਵਾ ਲੈ ਲਿਆ ਕਰੇ। ਪੁੱਤ, ਆਪਾਂ ਤਾਂ ਨਾ ਪੂਰਾ ਹਫਤਾ ਇੱਥੇ ਰਹਿ ਕੇ ਜਾਵਾਂਗੇ ਤੇ ਏਸੀ ਦੀ ਨਾ ਠੰਡੀ ਠੰਡੀ ਹਵਾ ਲਿਆ ਕਰਾਂਗੇ। ਆਏਂ ਜੇ ਹੋ ਕੇ ਬਹਿ ਜਾ ਖੁੱਲਾ ਜਿਹਾ ਇੱਥੇ ਜੀ, ਵਧੀਆ ਹਵਾ ਆਉਂਦੀ ਹੈ ਨਾ।
ਮੈਂ ਕਰਾਉਣੀ ਆ ਤੁਹਾਨੂੰ ਐਸ਼।
ਹਾਏ ਹਾਏ ਮੈਂ
ਆ ਏਸੀ ਜਾ ਕੇ ਲਾ ਰੱਖਿਆ, ਬਿੱਲ ਪਤਾ ਕਿੰਨਾ ਆਊਗਾ?
ਮੰਮੀ ਤੂੰ ਨਾ ਬੰਦ ਕਰ ਲੈ, ਮੈਨੂੰ ਮਜ਼ਾ ਹੀ ਆਉਂਦਾ।
ਬਾਹਰ ਜਾ ਕੇ ਖੇਡ ਲੈ, ਸਾਰੇ ਜਵਾਕ ਬਾਹਰ ਖੇਡੀ ਜਾਂਦੇ ਆ, ਆਉਂਦਾ ਮਜ਼ਾ ਨਾ। ਤੁਹਾਡੇ ਬਾਹਲੇ ਏਸੀ ਲੱਗੇ ਹੈਗੇ।
ਜਾ ਪੁੱਤ, ਖੇਡ ਲਾ ਆਗੂ ਵੀਰੇ ਨਾਲ ਬਾਹਰ।
ਲੈ ਮੇਰੀ ਗੱਲ ਸੁਣ ਲਾ, ਉਹ ਤਾਂ ਨਿਆਣਾ ਗਾ, ਤੈਨੂੰ ਤਾਂ ਸੂਹ ਆ ਗਈ, ਸਾਰੇ ਸੂਹ ਆ ਗਈ ਤੈਨੂੰ। ਤੈਨੂੰ ਪਤਾ ਕਿੰਨਾ ਬਿੱਲ ਆਉਂਦਾ ਗਾ? ਉਧਰੋਂ ਉਹ ਮਹਾਰਾਣੀ ਲਾਈ ਬੈਠੀ ਹੈਗੀ, ਇਧਰੋਂ ਤੂੰ ਲਾ ਲਿਆ ਆ ਕੇ।
ਨਾ ਭਾਬੀ, ਚੱਲ ਤੂੰ ਮੈਨੂੰ ਤਾਂ ਜੋ ਮਰਜ਼ੀ ਕੁਛ ਕਹਿ ਦਿੰਦੀ, ਆਏ ਤਾਂ ਦੇਖ ਲੈਂਦੀ ਵੀ ਮੇਰਾ ਮੁੰਡਾ ਕੀ ਸੋਚੂਗਾ। ਭੋਰਾ ਭਾਰਾ ਜਵਾਕ ਆ, ਫਿਰ ਕੀ ਹੋ ਗਿਆ ਜੇ ਉਹਨੇ ਏਸੀ ਦੀ ਹਵਾ ਲੈ ਲਈ ਤਾਂ? ਬਿੰਦ ਬਹਿ ਕੇ ਹਨਾ ਗਰਮੀ 'ਚ ਜਵਾਕ ਨੇ, ਸਾਡੇ ਤਾਂ ਤੈਨੂੰ ਪਤਾ ਚੱਲ ਏਸੀ ਨਹੀਂ ਹੈਗਾ। ਤੂੰ ਜਵਾਕ ਨੂੰ ਤਾਂ ਇਹੋ ਜਿਹਾ ਕੁਛ ਨਾ ਬੋਲ, ਕੀ ਬੀਤੂ ਉਹਦੇ ਦਿਲ ਤੇ।
ਉਹ ਬੀਤਣੀ ਕੀ ਆ, ਮੇਰੀ ਗੱਲ ਸੁਣ ਲਾ, ਮੈਂ ਤਾਂ ਤਾਂ ਕਿਹਾਗਾ ਕਿਉਂ ਉਹਨੂੰ ਚਾਰ ਦਿਨ ਰੱਖ ਕੇ ਵਿਗਾੜਦੀ ਆ, ਫਿਰ ਉੱਥੇ ਜਾ ਕੇ ਵੀ ਏਸੀ ਭਾਲਿਆ ਕਰੂਗਾ, ਲਵਾ ਕੇ ਦੇ ਦੇਂਗੇ ਏਸੀ, ਬਹੁਤ ਕਮਾਈ ਕਰਦਾ ਨਾ ਉਹ।
ਭਾਬੀ ਮੇਰੀ ਗੱਲ ਸੁਣ, ਉਹ ਕਮਾਈ ਭਾਵੇਂ ਥੋੜੀ ਕਰਦਾ, ਪਰ ਮੇਰੇ ਘਰ ਵਾਲਾ ਨਾ ਜੋ ਉਹ ਕੋਈ ਬਣ ਵੀ ਨਹੀਂ ਸਕਦਾ ਹੈਗਾ। ਤੂੰ ਐਵੇਂ ਬੋਲੀ ਜਾਂਦੀ ਆ, ਮੇਰੇ ਘਰ ਵਾਲੇ ਨੂੰ ਤੇ ਮੇਰੇ ਜਵਾਕ ਨੂੰ ਕੁਛ ਨਾ ਬੋਲੋ। ਇੱਥੇ ਮੈਂ ਝੱਲ ਲੈਂਦੀ ਆ ਸਾਰਾ ਕੁਛ, ਨਾ ਕਿ ਮੇਰੇ ਘਰ ਵਾਲਾ ਝੱਲੂਗਾ ਜਾਂ ਮੇਰਾ ਜਵਾਕ ਝੱਲੂਗਾ। ਉਹ ਜਾ ਕੇ ਉਹਦੇ ਪਿਓ ਨੂੰ ਸਾਰਾ ਕੁਝ ਦੱਸੂਗਾ, ਮੇਰੀ ਕੀ ਇੱਜ਼ਤ ਰਹਿ ਜੂ ਭਲਾ ਉੱਥੇ? ਕਹਿਣਗੇ ਤੇਰੇ ਪੇਕੇ ਇਹੋ ਜਿਹੇ ਆ।
ਤਾਂ ਮੇਰੀ ਗੱਲ ਸੁਣ ਲਾ, ਮੈਂ ਤੈਨੂੰ ਇਹਦਾ ਫੋਨ ਕਰਕੇ ਨਹੀਂ ਬੁਲਾਇਆ ਵੀ ਆਇਆ ਸੀ ਮਰੀ ਜਾਂਦੇ ਵੀ ਚਾਰ ਦਿਨ ਤੂੰ ਸਾਡੇ ਕੋਲ ਰਹਿਣ ਆ ਜਾ। ਆਪਦੀ ਆਪੇ ਮੂੰਹ ਚੱਕ ਕੇ ਆ ਜਾਂਦੀ, ਤੀਜੇ ਦਿਨ ਆ ਜਾਂਦੀ ਹੈਗੀ।
ਚਲੋ ਤਾਂ ਕੋਈ ਨਹੀਂ ਭਾਬੀ, ਜੇ ਤੁਹਾਨੂੰ ਇਤਰਾਜ਼ ਲੱਗਿਆ ਨਾ, ਦੇਖੋ ਮੈਂ ਕਿਹੜਾ ਤੁਹਾਡਾ ਗੁੱਸਾ ਕਰਦੀ ਹੈਗੀ, ਏਸੀ ਬੰਦ ਕਰ ਦਿਓ, ਕੋਈ ਗੱਲ ਨਹੀਂ। ਬਸ ਮੈਂ ਤਾਂ ਸਿਰਫ ਇੰਨਾ ਹੀ ਕਹਿੰਦੀ ਆ ਵੀ ਅੱਗੇ ਤੋਂ ਨਾ ਭਾਬੀ ਮਾੜਾ ਜਿਹਾ ਦੇਖ ਲਿਆ ਕਰ, ਮੇਰੇ ਜਵਾਕ ਸਾਹਮਣੇ ਨਾ ਬੋਲਿਆ ਕਰ। ਏਸੀ ਤਾਂ ਮੈਂ ਜਮਾਂ ਹੀ ਨਹੀਂ ਲਾਉਂਦੀ ਹੈਗੀ, ਠੀਕ ਹੈ?
ਮੇਰੀ ਗੱਲ ਸੁਣ ਲਾ ਮੀਤ, ਪੇਕੇ ਨਾ ਮਾਵਾਂ ਨਾਲ ਚੰਗੇ ਲੱਗਦੇ ਹੁੰਦੇ ਆ ਭਾਈ, ਜਦੋਂ ਤੇਰੀ ਮਾਂ ਹੀ ਹੈ ਨਹੀਂ, ਤੇਰਾ ਰੋਜ਼ ਰੋਜ਼ ਇੱਥੇ ਆਉਣ ਨੂੰ ਕਿਵੇਂ ਜੀ ਕਰ ਜਾਂਦਾ ਹੈ?
ਹਾਂ।
ਮੈਨੂੰ ਤਾਂ ਹੀ ਨਹੀਂ ਸਮਝ ਆਉਂਦੀ ਗੀ।
ਲੈ ਭਾਬੀ, ਇਹ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀ ਆ? ਜੇ ਮੇਰੀ ਮਾਂ ਹੈ ਨਹੀਂ ਫਿਰ ਕੀ ਆ, ਆ ਮੇਰੀ ਦੂਜੀ ਮਾਂ ਤਾਂ ਹੈਗੀ ਆ ਨਾ, ਉਹ ਵੀ ਤਾਂ ਮੇਰੀ ਮਾਂ ਹੀ ਹੈਗੀ। ਮੈਂ ਤਾਂ ਉਹਨੂੰ ਕਦੇ ਬੇਗਾਨੀ ਸਮਝਿਆ ਹੀ ਨਹੀਂ ਹੈਗਾ। ਫਿਰ ਕੀ ਹੋਇਆ ਜੇ ਮੇਰੇ ਪਿਓ ਦਾ ਦੂਜਾ ਵਿਆਹ ਸੀ, ਮਾਂ ਤਾਂ ਮਾਂ ਹੀ ਹੁੰਦੀ ਹੈ ਨਾ ਭਾਬੀ।
ਓਹੋ ਅਹ ਬੁੜੀਆਂ ਨਾ ਆਹੀ ਤਾਂ ਤੇਰੇ ਦਿਮਾਗ ਖਾਨੇ 'ਚ ਨਾ ਗੱਲ ਵੜਦੀ ਨਹੀਂ। ਤੈਨੂੰ ਪਤਾ ਹੀ ਹੈ ਤੇਰਾ ਕਿੰਨਾ ਕੁ ਹੇਰਵਾ ਕਰਦੀ ਆ ਉਹ, ਤੀਜੇ ਦਿਨ ਬੇਇੱਜ਼ਤੀਆਂ ਕਰਾਉਣ ਆ ਜਾਂਦੀ ਹੈਗੀ, ਤੀਜੇ ਦਿਨ। ਪਤਾ ਨਹੀਂ ਤੇਰਾ ਕਿਵੇਂ ਦਿਲ ਵੱਧਦਾ ਇੱਥੇ ਬੇਇੱਜ਼ਤੀ ਕਰਾਉਣ ਨੂੰ। ਨਾ ਭਾਈ ਮੇਰਾ ਇਹੋ ਜਿਹਾ ਕੋਈ, ਮੈਂ ਤਾਂ ਪੈਰ ਨਾ ਧਰਾਂ ਜਾ ਕੇ।
ਚੱਲ ਕੋਈ ਨਹੀਂ ਭਾਬੀ, ਤੁਸੀਂ ਐਂ ਕਰੋ, ਤੁਸੀਂ ਇੱਥੇ ਪੈ ਜਾਓ ਠੰਡੇ ਕਮਰੇ 'ਚ, ਮੈਂ ਨਾ ਦੂਜੇ ਕਮਰੇ 'ਚ ਬਹਿ ਜਾਂਦੀ ਆ ਜਾਂ ਵਿਹੜੇ 'ਚ ਪੱਖਾ ਲਾ ਕੇ ਬਹਿ ਜਾਂਦੀ ਆ ਫਿਰ।
ਤੂੰ ਪੈ ਤਾਂ ਇੱਥੇ ਹੀ ਜਾ, ਮੈਂ ਤੈਨੂੰ ਜਿਹੜੀ ਗੱਲ ਕਹਿਣੀ ਹੈ ਤੂੰ ਉਹ ਨਹੀਂ ਗੱਲ ਮੰਨਦੀ ਹੈਗੀ ਮੇਰੀ। ਮੈਂ ਐਂ ਕਹਿਣੀ ਹੈ, ਕੰਜਰ ਕਲੇਸ਼ ਖੜਾ ਕਰ ਦੂਗੀ, ਉਹ ਨਾਲੇ ਮੇਰੀ ਗੁੱਤ ਨਹੀਂ ਪਟਾਏਗੀ, ਤੈਨੂੰ ਪਤਾ ਤਾਂ ਹੈਗਾ ਉਹਦੇ ਸੁਭਾਅ ਦਾ।
ਚੱਲ ਕੋਈ ਨਹੀਂ ਭਾਬੀ, ਕਿਉਂ ਫਿਕਰ ਕਰਦੇ ਹੋ? ਮੈਂ ਦੇਖ ਚਾਰ ਦਿਨ ਇੱਥੇ ਹੱਸਣ ਖੇਡਣ ਆਈ ਆ, ਨਾ ਕਿ ਘਰੇ ਮੈਂ ਤੁਹਾਡਾ ਚ ਕਲੇਸ਼ ਪਾਉਣ ਆਈ ਆ। ਕੋਈ ਨਹੀਂ, ਜੇ ਤੁਸੀਂ ਉਹ ਤੋਂ ਡਰਦੇ ਕਹਿੰਦੇ ਹੋ ਤਾਂ ਕੋਈ ਚੱਕਰ ਹੀ ਨਹੀਂ ਹੈਗਾ, ਮੈਂ ਬ- ਤੁਹਾਡੇ ਕਮਰੇ 'ਚ ਵੜਦੀ ਨਹੀਂ ਹੈਗੀ।
ਮੇਰੀ ਗੱਲ ਸੁਣ ਲੈ, ਬੈਠਣ ਨੂੰ ਤਾਂ ਤੈਨੂੰ ਮੈਂ ਕੋਈ ਗੱਲ ਨਹੀਂ, ਉਹ ਤਾਂ ਮੇਰੇ ਆ ਕੇ ਸਿੰਘ ਉਹ ਕਰ ਦਿੰਦੀ ਹੈਗੀ, ਬਾ ਮਾਰਦੀ ਹੈਗੀ ਆ ਕੇ, ਕਹਿ ਦਿੰਦੀ ਹੈਗੀ ਲਾਗ ਲਾਈ ਸੀ ਪੈ ਜਾਂਦੀ ਹੋਗੀ ਉਹ ਹੈ। ਜੇ ਤੈਨੂੰ ਦੇਖ ਲਿਆ, ਤੈਨੂੰ ਤਾਂ ਜਮੀ ਬਸ, ਤੈਨੂੰ ਪਤਾ ਹੀ ਹੈ ਨਾਲੇ ਉਹਦਾ।
ਚੱਲ ਕੋਈ ਨਹੀਂ ਭਾਬੀ, ਲੈ ਮੈਂ ਬਾਹਰ ਜਾ ਕੇ ਦਾਲ ਸਬਜ਼ੀ ਚੀਰ ਲਾਂ ਫਿਰ।
ਦੇਖ ਲੈ ਭਈ, ਮਰਜ਼ੀ ਹੈ ਤੇਰੀ, ਜੇ ਕੁਛ ਕਰਨਾ ਤਾਂ ਆਪਦੀ ਮਰਜ਼ੀ ਨਾਲ, ਆਏ ਨਾ ਕਹੀ ਭਾਬੀ ਨੇ ਕੰਮ ਲਾ ਲਿਆ। ਹੂੰ, ਲੈ ਛੱਡ ਕੇ ਅਸੀਂ ਬਹਿ ਗਈ ਮੌਜਾਂ ਨਾਲ। ਲੈ ਤੋ ਦੂੜ ਕੜਾ ਹੈਗਾ ਗਾ ਜਵਾਕ ਜਾ, ਉਹ ਵੀ ਕਹਿੰਦਾ ਠੰਡੀ ਠੰਡੀ ਹਵਾ ਆਉਂਦੀ ਆ, ਠੰਡੀ ਆਉਂਦੀ ਆ ਹਵਾ ਇਹਨੂੰ, ਜਿਵੇਂ ਉੱਥੇ ਲੱਗੇ ਹੁੰਦੇ ਦੋ ਦੋ ਤਿੰਨ ਤਿੰਨ ਏਸੀ। ਆ ਜਾਂਦੇ ਉਹਨੂੰ, ਬੁੜੀ ਜੀ ਕਰੂਗੀ ਇਹਨੂੰ ਵੀ ਹਿਸਾਬ 'ਚ। ਹੂੰ।
ਵੇ ਚੱਕ ਲਾ ਫੋਨ। ਹੈਲੋ, ਵੇ ਤੇਰੇ ਪਿੱਛੇ ਫੋਨ ਤਾਂ ਲਾਇਆ, ਉਹ ਆਈ ਐ। ਵੇ ਤੇਰੀ ਮਤਰੇਈ ਭੈਣ। ਵੇ ਐਡਾ ਖੁਸ਼ ਹੋਣ ਦੀ ਲੋੜ ਨਹੀਂ। ਲੈ ਉਹ ਕੀ ਤੇਰੀ ਸਖੀ ਭੈਣ ਐ, ਇੰਨਾ ਚਾਅ ਚੜਿਆ ਤੈਨੂੰ? ਹੈ ਤਾਂ ਮਤੇਰ ਦੀ। ਲਿਆਉਣ ਨੂੰ ਕੀ ਹੋਇਆ, ਕਿਉਂ ਖਰਚ ਕਰੀ ਜਾਂਦਾ? ਉਹ ਚੱਲ ਕੇ ਆਈ ਆ ਆਪਦੇ ਸਹੁਰਿਆਂ ਤੋਂ, ਕੋਈ ਫਲ ਫਰੂਟ ਕੋਈ ਕੇਲਿਆਂ ਦੀ ਦਰਜਨ ਨਹੀਂ ਸਰੀ, ਕੱਲਾ ਖਾਲੀ ਬੈਗ ਚੱਕ ਲਿਆਈ ਕੱਪੜੇ ਭਰ ਭਰ ਕੇ। ਮੈਂ ਤੈਨੂੰ ਐਂ ਕਹਿਨੀ ਆ, ਹਾਂ ਜਵਾਕ ਵਾਸਤੇ ਲਿਆਈ ਖਾਣ ਨੂੰ ਕੁਰਕੁਰੇ ਚਿਪਸਾਂ। ਹਾਂ ਪੰਜ ਸੌ ਦਾ ਇਕੱਠਾ ਸਮਾਨ ਲੈ ਕੇ ਰੱਖਦੀ, ਨਹੀਂ ਐਵੇਂ ਗੇੜੇ ਲਵਾਈ ਚੱਲੂਗਾ, ਇੱਥੋਂ ਤੈਨੂੰ ਇਕੱਠਾ ਸਸਤਾ ਮਿਲ ਜੂਗਾ। ਹਜੇ ਆ ਨਹੀਂ ਸਕਦਾ ਦੋ ਤਿੰਨ ਦਿਨ, ਫਿਰ ਤੂੰ ਐਂ ਕਰ ਕਿਸੇ ਮੁੰਡੇ ਨੂੰ ਕਹਿ ਦੇ, ਉਹ ਮੁੰਡਾ ਫੜਾ ਜੂਗਾ। ਹਾਂ ਆਪਦੇ ਹਿਸਾਬ ਨਾਲ ਤਾਂ ਤੂੰ ਘੱਟ ਪੈਸਿਆਂ ਵਾਲੀ ਚੀਜ਼ ਕਹੇਗਾ, ਐ ਨਹੀਂ ਪਤਾ ਕਿੰਨੇ ਕੁ ਪੈਸੇ ਲਵਾ ਦੇ। ਸ਼ਹਿਰ 'ਚ ਰਹਿੰਦੇ ਆ, ਤੈਨੂੰ ਪਤਾ ਹੱਥ ਨੂੰ ਸੌ ਰੁਪਈਏ ਨੂੰ ਥੁੱਕ ਲਾਊਗਾ। ਵੇ ਮੈਂ ਕਿਹੜਾ ਘਰੇ ਉਹਦੇ ਕੋਲੇ ਬੈਠ ਕੇ ਗੱਲ ਕਰਦੀ ਐ, ਤੂੰ ਆਪ ਵੀ ਸਿਆਣਾ, ਮੈਂ ਤਾਂ ਉੱਥੇ ਖੜੀ ਆ ਮਸ਼ੀਨ ਵਾਲੇ 'ਚ। ਹਾਂ ਵੇ ਮੇਰੀ ਜਾਨ ਨੂੰ ਸਿਆਪਾ ਹੋ ਗਿਆ, ਮੈਂ ਤਾਂ ਜਾਣਾ ਸੀ ਤੀਰਥ ਯਾਤਰਾ ਤੇ।
ਦੋ ਚਾਰ ਦਿਨ ਕਿਹੜੇ ਵੇ, ਮਹੀਨਾ ਲਾ ਕੇ ਜਾਊਗੀ। ਹਾਂ ਚੱਲ ਚੰਗਾ, ਇਹਦੀ ਬੈਟਰੀ ਲੋ ਆ। ਹਾਂ ਹਾਂ, ਉਹ ਤਾਂ ਕੱਲੀ ਤੇਰੇ ਨਾ ਪਿਓ ਦੀ ਧੀ ਐ, ਮੇਰੀ ਕਿੱਥੋਂ ਧੀ ਐ? ਉਸੇ ਦਾ ਹੀ ਵਾਹਲਾ ਕਰਦੀ ਐ, ਮੇਰਾ ਤਾਂ ਉੱਤੋਂ ਉੱਤੋਂ ਕਰਦੀ ਐ। ਚੱਲ ਚੰਗਾ। ਲੈ ਇਹ ਅੱਡ ਉਦੋਂ ਖੁਸ਼ ਹੋ ਗਿਆ ਵੀ ਮੇਰੀ ਭੈਣ ਆ ਗਈ। ਭੈਣ ਨੂੰ ਦੱਸ ਇਹਦੀਆਂ ਅੱਡ ਬਾਹਾਂ ਆਕੜੀਆਂ ਰਹਿੰਦੀਆਂ ਵੀ ਦੱਸ ਵੀ ਤੈਨੂੰ ਕੀ ਦੱਸ, ਐ ਭੱਜ ਭੱਜ ਮਿਲਦੀ ਐ। ਰੱਖੜੀ ਵੇਲੇ ਤਾਂ ਦੋ ਰੁਪਈਆਂ ਦਾ ਧਾਗਾ ਚੱਕ ਕੇ ਲਿਆਉਂਦੀ ਐ, ਆਏ ਨੀ ਵੀ ਕਿਤੇ ਮੇਰੇ ਭਰਾ ਦੇ ਚਾਂਦੀ ਦੀ ਰੱਖੜੀ ਬੰਨਾਂ। ਜੇ ਉਹਨੂੰ ਭਰਾ ਮੰਨਦੀ ਐ, ਚੱਜ ਨਾਲ ਮੰਨੇ, ਨਾਲੇ ਤਾਂ ਮਜਬੂਰੀ ਸਮਝਦੀ ਐ ਤੇ ਨਾਲੇ ਐਵੇਂ ਲੋਕ ਦਿਖਾਵਾ ਕਰਦੀ ਐ। ਇਹਨੂੰ ਚਾਰਜ ਤੇ ਲਾਵਾਂ। ਹਾਏ ਹਾਏ।
ਮੈਂ ਆ ਗਈ। ਸਤਿ ਸ਼੍ਰੀ ਅਕਾਲ ਪਾਪਾ।
ਕਿਵੇਂ ਪੁੱਤ?
ਠੀਕ ਹੈ, ਵਧੀਆ, ਤੁਸੀਂ ਸੁਣਾਓ?
ਕਦੋਂ ਗਿਆ ਸੀ?
ਮੈਂ ਤਾਂ ਸੁਬਾਹ ਦੀ ਆਈ ਹੋਈ ਹੈਗੀ ਤੇ ਤੁਸੀਂ ਤਾਂ ਹੁਣ ਆਏ ਹੋ। ਸੱਚੀ ਮੈਂ ਤਾਂ ਨਾ ਬਾਹਲਾ ਹੀ ਤੁਹਾਨੂੰ ਯਾਦ ਕਰੀ ਜਾਂਦੀ ਸੀ, ਮੈਂ ਪਤਾ ਨਹੀਂ ਕਦੋਂ ਆਉਣਗੇ, ਕੱਲੀ ਜੀ ਬੈਠੀ ਸੀ, ਜੀ ਜਿਹਾ ਨਹੀਂ ਲੱਗ।
ਪੁੱਤ ਦੁਪਹਿਰੇ ਹੁੰਦੀ ਹੈ ਗਰਮੀ, ਮੈਂ ਤਾਂ ਚੱਲ ਖੇਤ ਵਗ ਗਿਆ ਸੀ, ਉੱਥੇ ਹਵਾ ਚੱਲਦੀ ਹੈ, ਉੱਥੇ ਬੈਠਾ ਰਿਹਾ।
ਅੱਛਾ।
ਹਾਂ, ਤੇ ਮੈਂ ਤੈਨੂੰ ਐਂ ਪੁੱਛਦਾ ਸੀ, ਤੇਰੀ ਮਾਂ ਨੇ ਤੈਨੂੰ ਵਧੀਆ ਬੁਲਾਇਆ ਸੀ?
ਹੋਰ? ਹਾਂਜੀ। ਵਧੀਆ ਤਾਂ ਤੁਹਾਨੂੰ ਪਤਾ ਹੀ ਹੈ, ਬਸ ਉੱਤੋਂ ਉੱਤੋਂ ਦਿਖਾਵਾ ਤਾਂ ਤੁਹਾਨੂੰ ਪਤਾ ਵਧੀਆ ਵਾਲਾ ਹੀ ਕਰਦੀਆਂ, ਪਰ ਵਿੱਚੋਂ ਨਾ ਉਹੀ ਖਰੀਆਂ ਖਰੀਆਂ ਗੱਲਾਂ ਜਿਹੀਆਂ ਮੈਨੂੰ ਮਤੇਰ ਵਾਲੇ ਸੁਣਾਉਂਦੀਆਂ ਹੀ ਰਹਿੰਦੀਆਂ, ਤੁਹਾਨੂੰ ਪਤਾ ਹੀ ਹੈ ਇਹਨਾਂ ਦਾ।
ਇਹਦੀ ਤਾਂ ਸਾਰੀ ਉਮਰ ਲੰਘ ਗਈ, ਇਹਨੂੰ ਨਾ ਅਕਲ ਆਈ ਭੋਰਾ ਵੀ, ਇਹਨੇ ਤਾਂ ਉਹੀ ਕੁਛ ਕਰੀ ਜਾਣਾ ਰਹਿਣਾ। ਬੇਸੰਸ ਹੋ ਕੇ ਕੋਈ ਗੱਲ ਨਹੀਂ, ਤੂੰ ਜੇ ਤੈਨੂੰ ਬਾਹਲਾ ਕੁਛ ਕਰਦੀਆਂ ਕਹਿੰਦੀਆਂ ਆਉਂਦੀਆਂ ਹੁੰਦੀਆਂ ਨੇ, ਤੂੰ ਮੈਨੂੰ ਦੱਸ ਦਿਆ ਕਰ, ਐਵੇਂ ਬੇਫਿਕਰ ਨਾ ਰਿਹਾ ਕਰ।
ਨਹੀਂ ਪਾਪਾ ਦੇਖ, ਮੈਂ ਤਾਂ ਤੇਥੋਂ ਕਦੇ ਕੋਈ ਗੱਲ ਲੁਕੋਈ ਨਹੀਂ ਹੈਗੀ, ਪਰ ਮੈਂ ਤਾਂ ਤੈਨੂੰ ਇੱਕੋ ਹੀ ਬੇਨਤੀ ਕਰਦੀ ਹੁੰਦੀ ਆ ਵੀ ਮੈਥੋਂ ਸੁਣ ਕੇ ਨਾ ਉਦੋਂ ਬਾਅਦ ਘਰੇ ਕਲੇਸ਼ ਨਾ ਪਾਈ, ਬਸ ਪਹਿਲਾਂ ਸੁਣ ਕੇ ਸਬਰ ਦੀ ਘੁੱਟ ਭਰ ਲਿਆ ਕਰ। ਉਹ ਪਰਮਾਤਮਾ ਨੇ ਜਿਹੜੇ ਮੇਰੇ ਦੁੱਖ ਲਿਖੇ ਆ ਨਾ, ਉਹ ਮੈਂ ਝੱਲੀ ਜਾਂਦੀ ਆ। ਚੱਲ ਜਵਾਕ ਨਾ ਬਾਹਲਾ ਕਰੀ ਜਾਂਦਾ ਸੀ ਨਾਨਕੇ ਨਾਨਕੇ ਦਾ, ਉਹਨੂੰ ਜਵਾਕ ਨੂੰ ਮੈਂ ਬੇਸਮਝ ਨੂੰ ਕੀ ਸਮਝਾਵਾਂ ਵੀ ਉਹ ਤੇਰੇ ਨਾਨਕੇ ਨਾ ਹੁਣ ਪਰਾਏ ਨੇ, ਤੇਰੇ ਆਪਦੇ ਨਹੀਂ ਹੈਗੇ। ਬਸ ਉਹਦੇ ਕਹਿਣੇ ਕਰਕੇ ਮੈਂ ਤਾਂ ਮਜਬੂਰ ਜਿਹੀ ਹੋ ਕੇ ਆ ਗਈ।
ਉਹ ਜਵਾਕਾਂ ਨੂੰ ਛੁੱਟੀਆਂ ਹੋਣੀਆਂ, ਜਵਾਕ ਕਰਦੀ ਹੁੰਦੇ, ਨਾਨਕਿਆਂ ਦਾ ਨਹੀਂ ਕਰਨਗੇ, ਹੋਰ ਕਿਹਦਾ ਕਰਨਗੇ? ਇਹ ਤਾਂ ਸਾਰਾ ਦਿਨ ਲੱਗੀ ਰਹਿੰਦੀ ਹੈ। ਗੱਲ ਕਰ, ਹੁਣ ਤੈਨੂੰ ਐਂ ਵੀ ਜਵਾਕ ਆਪਣੇ ਕਿੱਥੇ ਖੇਡਣਗੇ ਉਹ?
ਬਸ ਉਹ ਇੱਧਰ ਬਾਹਰ ਹੀ ਖੇਡੀ ਜਾਂਦਾ ਕ੍ਰਿਕਟ ਜੀ ਕਿਸੇ ਹੋਰ ਜਵਾਕ ਨਾਲ।
ਅੱਛਾ।
ਹਾਂ, ਤੇ ਬਸ ਨਾ ਮੈਂ
ਚੱਲ ਉਹਨੂੰ ਕਹ ਬਾਹਲੀ ਦੂਰ ਨਾ ਜਾਇਆ ਪੁੱਤਾ, ਨੇੜੇ ਨੇੜੇ ਇੱਥੇ ਜੇ ਥਾਂ ਹੈਗੀ, ਇੱਥੇ ਹੀ ਖੇਡਣਗੇ ਹੋਣਗੇ ਉਹ। ਤੇ ਬਾਕੀ ਜੇ ਉਹਨੂੰ ਐਂ ਕਹਿੰਦੀ ਜੇ ਮਾੜਾ ਹਨੇਰਾ ਹੋਇਆ ਵੀ ਵੈਲੀ ਆ ਜਾ ਕਰ ਦਿਨ ਖੜੀ।
ਨਾ ਨਾ ਐਂ ਤਾਂ ਉਹ ਟਾਈਮ ਨਾਲ ਹੀ ਘਰੇ ਵੜ ਜਾਂਦਾ, ਕਿਉਂਕਿ ਤੁਹਾਨੂੰ ਪਤਾ ਉੱਥੇ ਸ਼ਹਿਰ 'ਚ ਰਹਿੰਦੇ ਆ, ਫਿਰ ਨਾ ਉਸ ਹਿਸਾਬ ਨਾਲ ਛੇ ਕੁ ਵਜੇ ਅੰਦਰ ਵੜ ਜਾਂਦਾ।
ਅੱਛਾ, ਕੋਈ ਨਾ ਪੁੱਤ, ਬੇਸੰਸ ਰਹੇ, ਇਹ ਕਿਹੜਾ ਦੇਊ ਉਹਨੂੰ ਕੁਛ ਖਾਣ ਪੀਣ ਨੂੰ?
ਹਾਂ।
ਜਿਹੋ ਜਿਹਾ ਕੁਛ ਤੂੰ ਖਾਣਾ ਪੀਣਾ ਹੁੰਦਾ ਜਵਾਕ ਨੇ, ਉਹ ਪ੍ਰਕਾਸ਼ ਕੀ ਦੁਕਾਨ ਹੈਗੀ ਹੈ, ਉੱਥੇ ਮੇਰਾ ਨਾਂ ਲੈ ਕੇ ਰੋਜ਼ ਖਾ ਪੀ ਲਿਆ ਕਰੂੰ, ਆਪੇ ਦੇ ਦੂੰ ਬਾਅਦ ਚ ਪੈਸੇ।
ਕੋਈ ਨਹੀਂ ਕੋਈ ਨਹੀਂ ਪਾਪਾ, ਐਂ ਤਾਂ ਕੋਈ ਨਹੀਂ, ਮੈਂ ਭੇਜ ਦਿਆ ਕਰੂੰਗੀ।
ਹਾਂ, ਉਹਨੂੰ ਕਹੇ
ਬਾਕੀ ਮੇਰੇ ਕੋਲ ਖੁੱਲ੍ਹੇ ਪੈਸੇ ਹੈਗੇ ਆ, ਜੇ ਨਾ ਦੇਣਗੇ ਮੈਂ ਆਪੇ ਦੇ ਦੂੰਗੀ। ਹੁਣ ਜਵਾਕ ਨੂੰ ਥੋੜ੍ਹੀ।
ਤੂੰ ਕਿਉਂ ਲੈਣੇ? ਹੁਣ ਨਾਨਕੇ ਆਇਆ, ਤੂੰ ਚੁੱਪ ਕਰਕੇ ਉਹਨੂੰ ਦੁਕਾਨ ਤੇ ਭੇਜ ਦਿਆ ਕਰ, ਮੇਰਾ ਨਾਂ ਲੈ ਦਿਆ ਕਰੂ, ਆਪੇ ਫੜ ਲਿਆ ਕਰੂ ਜਿਹੜੀ ਚੀਜ਼ ਖਾਣੀ ਹੋਇਆ ਕਰੂ।
ਕੋਈ ਨਹੀਂ ਕੋਈ ਨਹੀਂ, ਦੁਕਾਨ ਤਾਂ
ਬਾਕੀ ਤੈਨੂੰ ਜਿਹੋ ਜਿਹਾ ਕੋਈ ਚਿੱਤ ਮੰਨਦਾ, ਦੁੱਧ ਪਾਣੀ ਦਾ ਆਪਦੇ ਹੱਥੀਂ ਚੱਕ ਕੇ ਖਾ ਲਿਆ ਕਰ, ਤੇਰੇ ਹੱਥੋਂ ਤਾਂ ਫੜਦੀਆਂ ਨੇ, ਐ ਤਾਂ ਮੈਥੋਂ ਡਰਦੀਆਂ ਇਹ, ਠੀਕ ਹੈ? ਆਪਦੇ ਹੱਥੀਂ ਖਾ ਲਿਆ ਕਰ, ਇਹਨਾਂ ਦੀ ਝਾਕ 'ਚ ਨਾ ਰਿਹਾ ਕਰ ਵੀ ਇਹ ਮੈਨੂੰ ਪਕਾ ਕੇ ਦੇਊ ਜਾਂ ਬਣਾ ਕੇ ਦੇਊਗੀ। ਜਿਹੜੀ ਤੇਰੀ ਚਿੱਤ ਚੀਜ਼ ਦੀ ਸਬਜ਼ੀ ਦਾ ਚਿੱਤ ਜੀ ਕਰਦਾ ਹੁੰਦਾ, ਉਹ ਚੀਜ਼ ਬਣਾ ਲਿਆ ਕਰ।
ਪਾਪਾ ਚੱਲ ਤੂੰ ਮੈਨੂੰ ਕਹੀ ਤੇ ਜਾਨਾ ਗਾ ਹਨਾ ਵੀ ਮੇਰੇ ਮੂਹਰੇ ਬੋਲਦੀਆਂ ਨਹੀਂ ਹੈਗੀਆਂ, ਮੈਨੂੰ ਐ ਨਹੀਂ ਕਰਦੀਆਂ, ਪਰ ਤੂੰ ਨਾ ਮੇਰੇ ਕੋਲ ਕਿਉਂ ਪੜਦੇ ਪਾਈ ਜਾਂਦਾ? ਐਂ ਤਾਂ ਮੈਨੂੰ ਵੀ ਪਤਾ ਵੀ ਜੂਨ ਤਾਂ ਤੇਰੀ ਵੀ ਖਰਾਬ ਹੀ ਹੈਗੀ, ਇੱਕ ਪੈਗ ਲਾ ਕੇ ਤੂੰ ਪੈ ਜਾਣਾ ਆਥਣ ਨੂੰ, ਆਖਰ ਨੂੰ ਤੈਨੂੰ ਵੀ ਮੇਰੀ ਮਾਂ ਦੀ ਯਾਦ ਤਾਂ ਆਉਂਦੀ ਆ ਨਾ।
ਉਹ ਪੁੱਤ ਫਿਰ ਹੁਣ ਦਿਨ ਤਾਂ ਕੱਟਣੇ ਆ, ਤੈਨੂੰ ਪਤਾ ਹੀ ਹੁੰਦਾ, ਠੀਕ ਹੈ? ਹੁਣ ਤਾਂ ਸਾਰਾ ਦਿਨ ਲੰਘਦਾ ਵੀ ਨਹੀਂ, ਉਹਦੇ ਨਾਲ ਐਂ ਵੀ ਹੱਥ ਨੇ ਘੁੱਟ ਲਾ ਲੈਂਦੇ ਹਾਂ ਤਾਂ ਪੈ ਜਾਂਦੇ ਆ।
ਚੱਲ ਕੋਈ ਨਹੀਂ ਪਾਪਾ, ਤੂੰ ਤਾਂ ਮੇਰੇ ਸੁੱਖ ਲਈ ਸਾਰਾ ਕੁਛ ਕੀਤਾ ਸੀਗਾ ਹਨਾ, ਦੂਜਾ ਵਿਆਹ ਕਰਾਇਆ ਸੀ ਉਦੋਂ ਮੈਂ ਕੁਮਾਰੀ ਸੀਗੀ ਵੀ ਚੱਲ ਸੁੱਖ ਹੋ ਜੂ, ਕਿਹੜਾ ਪਤਾ ਸੀ ਵੀ ਇਹੋ ਜਿਹੀ ਆ ਜੂਗੀ।
ਇਹਦਾ ਪਤਾ ਨਹੀਂ ਹੁੰਦਾ ਪੁੱਤ, ਕਿਸਮਤ ਦੀਆਂ ਖੇਡਾਂ ਹੁੰਦੀਆਂ। ਬਾਕੀ ਗੱਲ ਕਰ ਮਰਤਾਇਆ ਕੋਈ ਬਣਦਾ ਨਹੀਂ, ਜਿਹੜਾ ਆਪਦਾ ਹੁੰਦਾ ਉਹ ਆਪਦੀ ਹੁੰਦਾ। ਇਹ ਕਾਹਨੂੰ ਇਹ ਜਵਾਕਾਂ ਨਾਲ ਫਰਕ ਰੱਖਣ ਲੱਗ ਗਏ ਨੇ। ਉਹਨੇ ਪਤਾ ਤਾਂ ਉਹਨੂੰ ਸਾਰਾ ਸੀ, ਕੱਲ ਕਰ ਤੁਸੀਂ ਉਦੋਂ ਹਟੇ ਨਹੀਂ ਨਾ ਰਿਸ਼ਤੇਦਾਰ ਹਟੇ, ਪਰ ਮੈਂ ਕਿਹਾ ਚੱਲ ਕੋਈ ਨਾ, ਤੁਹਾਡੀ ਜ਼ਿੰਦਗੀ ਬਣ ਜੂ ਗਾਹਾਂ, ਕੋਈ ਸਾਹਮਣਾ ਨਹੀਂ ਹੈ ਨਹੀਂ ਸੀ।
ਚਲੋ ਕੋਈ ਨਹੀਂ, ਕੀਤਾ ਤਾਂ ਚੰਗੇ ਲਈ ਸੀ ਹਨਾ, ਹੋ ਗਿਆ ਮਾੜਾ। ਪਾਪਾ ਮੇਰੀ ਗੱਲ ਸੁਣੋ, ਤੁਸੀਂ ਕਦੋਂ ਦੇ ਆਏ ਬੈਠੇ, ਆਪਾਂ ਲੱਗੀ ਗੱਲੀ, ਮੈਂ ਪਾਣੀ ਦੀ ਘੁੱਟ ਲਿਆਉਣੀ ਆ ਤੁਹਾਡੇ ਵਾਸਤੇ।
ਕੋਈ ਨਾ ਪੁੱਤ, ਮੈਂ ਪੀ ਕੇ ਆਇਆ ਪਾਣੀ, ਮੈਂ ਇੱਥੋਂ ਪੀ ਕੇ ਤੁਰਿਆ ਸੀ ਅੰਦਰ।
ਫਿਰ ਚਾਹ ਚਾਹ ਬਣਾ ਦਿੰਦੀ ਹਾਂ ਘੁੱਟ ਕੁ।
ਚੱਲ ਕੋਈ ਨਾ, ਬਣਾ ਦੇ ਪੁੱਤ, ਚਾਹ ਬਣਾ ਲਾ ਪੁੱਤ, ਬਣਾ ਲਾ, ਦੁੱਧ 'ਚ ਪੱਤੀ ਪਾ ਲੈ।
ਹੋਰ ਚਾਹ ਬਣਾ ਦਿੰਦੀ ਹਾਂ ਘੁੱਟ ਕੁ। ਚੱਲ ਠੀਕ ਹੈ, ਪਾ ਲੈਂਦੀ।
ਹਮ, ਮੈਂ ਕਰਦਾ ਰੈਸਟ ਦੋ ਮਿੰਟ।
ਲੈ ਆ ਚਾਰ ਕਤੋਰੀਆਂ ਜੇ ਇਹ ਬਣਾਉਂਗੀ ਤਾਂ ਇਹਦੇ ਨਾਲ ਸਾਰੇ ਟੱਬਰ ਦੀ ਦਾਲ ਪੂਰੀ ਨਹੀਂ ਆਉਣੀ। ਜੇ ਉਹਨੂੰ ਕਹਿਣੀ ਐ ਤਾਂ ਐ ਨਹੀਂ ਪਤਾ ਉਹ ਕੀ ਚੱਕ ਲਿਆਵੇ।
ਉਹ ਮੇਰੀ ਗੱਲ ਸੁਣ, ਆ ਤੋਰੀਆਂ ਤਾਂ ਰੋਜ਼ ਹੀ ਖਾਂਦੇ, ਤੋਰੀਆਂ ਤੋਰੀਆਂ ਤੇ ਚੌਲੇ ਜੇ ਤਾਂ, ਤੇ ਕੋਈ ਚੱਜ ਦੀ ਚੀਜ਼ ਬਣਾ ਲੈ, ਕੁੜੀ ਆਈ ਹੈ ਕਿੰਨੇ ਚਿਰਾਂ ਬਾਅਦ, ਕੋਈ ਪਨੀਰ ਬਣਾ ਲੈ ਜਾਂ ਕੁਛ ਹੋਰ ਬਣਾ ਲੈ, ਗਮਾਰੇ ਦੀਆਂ ਫਲੀਆਂ ਬਣਾ ਲੈ।
ਹੂੰ ਹੂੰ ਮੇਰੀ ਗੱਲ ਤਾਂ ਐ ਸੁਣ, ਪਨੀਰ ਕਿਹੜਾ ਥੋੜੇ ਪੈਸਿਆਂ ਦਾ ਆਊਗਾ? ਹਜੇ ਤਾਂ ਅੱਜ ਉਹਨਾਂ ਦਾ ਪਹਿਲਾ ਦਿਨ ਹੀ ਐ, ਰੋਜ਼ ਪਨੀਰ ਭਾਲਿਆ ਕਰੂ ਮੁੰਡਾ, ਨਾਲੇ ਤੈਨੂੰ ਪਤਾ ਦੋਤਾ ਤੇਰਾ ਕਿੰਨਾ ਖਰਾਬ ਐ।
ਉਹ ਫਿਰ ਹੁਣ ਨਾਨਕੀ ਆ ਕੇ ਚੀਜ਼ਾਂ ਅਗਲਾ ਖਾਂਦੀ ਹੁੰਦਾ ਜਵਾਕ, ਹੋਰ ਕਿੱਥੇ ਖਾਣਗੇ ਜਵਾਕ ਚੀਜ਼ਾਂ? ਸਾਰਾ ਦਿਨ ਕੋਈ ਚੱਜ ਦੀ ਚੀਜ਼, ਸਾਰੀ ਉਮਰ ਲੰਘ ਗਈ ਤੇਰੀ, ਮਾੜਾ ਮੋਟਾ ਤਾਂ ਅਕਲ ਦੇ ਪਰਦਾ ਪਾ ਲਿਆ ਕਰ। ਐਵੇਂ ਸਾਰਾ ਦਿਨ ਇਹਨਾਂ ਨਾਲ ਜਵਾਕਾਂ ਨਾਲ ਕਾਹਦਾ ਫਰਕ ਰੱਖਦੀ ਐ ਤੂੰ? ਚੱਲ ਕੁੜੀ ਨਾਲ ਤੈਨੂੰ ਮੈਂ ਮੰਨਿਆ ਤੂੰ, ਉਹ ਛੋਟੇ ਜਵਾਕ ਦਾ ਕੀ ਕਸੂਰ ਹੈ?
ਕਸੂਰ ਤਾਂ ਵੇਖ ਕਿਸੇ ਦਾ ਵੀ ਨਹੀਂ, ਸਾਡਾ ਵੀ ਕੋਈ ਕਸੂਰ ਨਹੀਂ। ਐ ਤਾਂ ਪੂਰੀ ਮਾਂ ਤਾਂ ਉਹ ਮੈਨੂੰ ਸਮਝਦੀ ਨਹੀਂ, ਮੈਨੂੰ ਪਤਾ ਹੀ ਐ।
ਮਾਂ ਸਮਝਣ ਨੂੰ ਤੈਨੂੰ ਸਮਝਦੀ ਕਿਉਂ ਨਹੀਂ? ਤੇਰੇ ਨਾਲ ਸਾਰਾ ਤਾਂ ਕੰਮ ਧੰਦਾ ਕਰਾਉਂਦੀ ਰਹੀ ਹੈ ਕੁਮਾਰੀ ਹੁੰਦੀ, ਜਿੱਦੇ ਦੀ ਹੁਣ ਉਹ ਵਿਆਹੀ ਵਰੀ ਹੈ, ਤੂੰ ਹੀ ਉਹਦੇ ਨਾਲ ਫਰਕ ਰੱਖਦੀ ਹੈ, ਨਾ ਉਹਦੇ ਦੋ ਰੁਪਏ ਲੱਗਣ ਦਿੰਦੀ ਹੈ, ਨਾ ਉਹਨੂੰ ਦੋ ਰੁਪਏ ਦੇਣ ਦਿੰਦੀ ਹੈ। ਜਿਹਨੂੰ ਕੋਈ ਮੈਂ ਕਿਤੇ ਐਂ ਕਹਿਣਾ ਵੀ ਸੂਟ ਦਿਆ ਜਾਂ ਕੋਈ ਚੀਜ਼ ਦਿਆ ਤਿੱਥ ਤਿਉਹਾਰ ਤੇ, ਤੂੰ ਉਹ ਨਹੀਂ ਦੇਣ ਦਿੰਦੀ।
ਨਾ ਮੇਰਾ ਰੋਕਿਆ ਕਿਹੜਾ ਰੋਕਦਾ, ਤੂੰ ਬਥੇਰਾ ਗੋਝੀਆਂ ਕੋਲੇ ਰੱਖਦਾ, ਚੁੱਪ ਕਰਕੇ ਬੱਸ ਚੜ ਜਾਂਦਾ, ਆਪਦੀ ਧੀ ਦੀ ਮੁੱਠੀ 'ਚ ਦੇ ਆਉਣਾ। ਜੇ ਉਹ ਦਿਨਾ ਹੈ ਤਾਂ ਉਹ ਤਾਈਓ ਬਾਰ-ਬਾਰ ਮੁੜ ਕੇ ਆਉਂਦੀ ਹੈ ਇੱਥੇ।
ਉਹ ਬਈ ਕੁੜੀਆਂ ਨੂੰ ਸਾਰੀ ਉਮਰ ਸਾਰੀ ਦੁਨੀਆ ਹੀ ਦਿੰਦੀ ਹੈ, ਮੈਂ ਕੋਈ ਲਹਿਦਾ ਦਿੰਦਾ? ਆਪਦੇ ਆਪ ਧੀ ਪੁੱਤ ਨੂੰ ਹਰੇਕ ਬੰਦੇ ਦਿੰਦਾ ਹੁੰਦਾ, ਤੂੰ ਹੀ ਹੈ ਜੀਆਂ ਜਿਹੜਾ ਫਰਕ ਰੱਖਦੀ ਹੈ।
ਉਹ ਮੈਂ ਤਾਂ ਕੋਈ ਫਰਕ ਨਹੀਂ ਰੱਖਦੀ।
ਜੇ ਤੇਰੇ ਢਿੱਡੋਂ ਜੰਮੀ ਹੁੰਦੀ ਫੇਰ ਨਾ ਤੂੰ ਦਿੰਦੀ, ਫੇਰ ਮੈਂ ਮੰਨਦਾ।
ਫਿਰ ਮੈਨੂੰ ਤਾਂ ਆਪਦੀ ਨੂੰਹ ਕੰਨੀ ਵੀ ਸੋਚਣਾ ਪੈਂਦਾ, ਸਾਰਾ ਕੁਝ ਸੋਚਣਾ ਪਊਗਾ।
ਸੋਚਣਾ ਪਊਗਾ ਤੈਨੂੰ ਸਾਰਾ ਦਿਨ। ਤੂੰ ਆ ਰਹਿਣ ਦੇ ਚੌਲ, ਜੇ ਮੈਂ ਪਨੀਰ ਲਿਆਉਣਾ ਤੇ ਪਨੀਰ ਬਣਾ ਲਈ।
ਮੇਰੀ ਗੱਲ ਸੁਣ ਲਾ, ਮੈਂ ਖੀਰ ਖੂਰ ਬਣਾ ਦੂੰ ਮੁੰਡੇ ਵਾਸਤੇ, ਤੂੰ ਪਨੀਰ ਅੱਜ ਨਾ ਲਿਆ।
ਲਿਆ ਨਾ ਅੱਜ। ਕੋਈ
ਉਹ ਫਿਰ ਮੇਰੀ ਗੱਲ ਸੁਣ, ਮੱਝ ਆਪਣੀ ਦੂਜੇ ਦਿਨ ਮਿਲਦੀ ਹੈ, ਕੱਲ ਨੂੰ ਮਿਲੂਗੀ ਤੇ ਨਿੰਬੂ ਦਾ ਸੱਤ ਲਿਆ ਦੀ, ਮੈਂ ਪਨੀਰ ਘਰੇ ਬਣਾ ਲੂੰਗੀ। ਨਾਲੇ ਤਾਂ ਤਿੰਨ ਚਾਰ ਸੌ ਰੁਪਿਆ ਲਾ ਕੇ ਆਏਗਾ, ਨਾਲੇ ਫਿਰ ਉਹ ਰੱਜਣ ਚ ਨਹੀਂ ਆਉਣਾ ਟੱਬਰ।
ਕੋਈ ਨਾ, ਰੱਜਣ ਰੱਜਦੇ ਪੁੱਜਦੇ ਕੋਈ ਖਾਂਦੀ ਪੀਂਦੇ ਹੁੰਦੇ ਆ ਘਰ ਦੇ ਸਾਰਾ ਦਿਨ ਰੱਜਣ ਪੁੱਜਣਾ, ਖਾਣ ਪੀਣ ਨਾਲ ਕੋਈ ਚੀਜ਼ਾਂ ਮੁੱਕਦੀਆਂ ਹੁੰਦੀਆਂ। ਬੇਸੰਸਰ ਹੈ ਤੂੰ। ਕੋਈ ਨਾ, ਚੰਗਾ ਨਹੀਂ ਆ ਚੌਲ ਇਹ ਤਾਂ ਰਹਿਣ ਦੇ, ਚੰਗਾ ਨਾਲ ਖੀਰ ਬਣਾ ਦੀ ਪੱਕਾ ਫਿਰ ਹੁਣ। ਖਾ ਲੈਣ।
ਹਾਂ, ਖੀਰ ਬਣਾਉਂਗੀ, ਹੁਣ ਮੈਨੂੰ ਪਤਾ ਹੀ ਆ, ਨਹੀਂ ਤੂੰ ਮੇਰੇ ਹਲਕ 'ਚ ਡੰਡਾ ਉਦੋਂ ਹੀ ਦੇ ਦੇਗਾ। ਕਿਹੜਾ ਜਾਣ ਦੇਊਂਗਾ?
ਦੇਣੀ ਪਊਗਾ ਫਿਰ ਹੁਣ, ਜੇ ਅੱਗੇ ਨਹੀਂ ਹਿਸਾਬ ਲਾ ਲਈ, ਜੇ ਜੇ ਉਹਨੂੰ ਕੋਈ ਚੀਜ਼ ਨਾ ਬਣਾਈ ਮੈਂ ਦੁੱਗਣੇ ਰੁਪਏ ਸਾਹਮਣੇ ਦੇਊਂ। ਅੱਗੇ ਤਾਂ ਮੈਂ ਐਂ ਕਹਿੰਦਾ ਹੁੰਦਾ ਸੀ ਕਾਹਨੂੰ ਕਾਹਨੂੰ, ਹੁਣ ਤਾਂ ਬੁਢਾਪਾ ਹੋ ਗਿਆ, ਹੁਣ ਤੂੰ ਮਾੜੀ ਮੋਟੀ ਸਿਆਣੀ ਬਣ।
ਆ ਜੋੜੇ ਤੇਰੇ ਮੂਹਰੇ ਡੂੜ ਹੱਥ ਤੇ ਮੈਂ ਤਾਂ ਨਾ ਤੀਰਥ ਯਾਤਰਾ ਤੇ ਜਾਣਾ ਸੀ, ਮੈਂ ਤਾਂ ਉੱਥੇ ਹੀ ਜਾ ਵੜੂੰਗੀ। ਤੂੰ ਆਪਦੀ ਕੁੜੀ ਦੀ ਸੇਵਾ ਦਿਨ ਕਰੀ ਰਾਤ ਕਰੀ, ਤੂੰ ਜਾਣੇ ਤੇ ਤੇਰੀ ਧੀ ਜਾਣੇ। ਇੱਥੇ ਦੁਖੀ ਕਰਨੀ ਆਏ ਆ, ਹੁਣ ਦੋ ਜਾਣੇ ਹੋ ਗਏ, ਕੁੜੀ ਹੋ ਗਈ, ਤੀਜਾ ਦੂਜਾ ਇਹ ਹੋ ਗਿਆ, ਤੀਜਾ ਉਹ ਮੁੰਡਾ ਹੋ ਗਿਆ ਉਹਦਾ ਜਵਾਕ ਕੁੜੀ ਦਾ। ਸੁੱਖ ਦਾ ਸਾਹ ਨਹੀਂ ਇਹਨਾਂ ਨੇ ਲੈਣ ਦੇਣਾ। ਛੁੱਟੀਆਂ ਹੋਣ ਸਾਰੀ ਭੱਜਿਆ ਏ ਵੀ ਤੁਹਾਡੇ ਘਰੇ ਕੰਮ ਨਹੀਂ, ਵੀ ਜਿੱਥੇ ਖਾਣੇ ਪੀਣੇ ਹੋ ਰਹਿੰਦੇ ਹੋ ਉੱਥੇ ਕੰਮ ਕਰੋ। ਚਲ ਤੋਰੀਆਂ ਤੇ ਚੌਲੇ ਜੀ ਬਣਾ ਦਿੰਨੀ ਆ, ਖੀਰ ਬਣਾ ਦੂੰਗੀ। ਨਹੀਂ ਖਹਿੜਾ ਨਹੀਂ ਛੱਡਣਾ ਇਹ ਬੰਦੇ ਨੇ।